ਕਾਨੂੰਨੀ ਨੁਕਤੇ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਡਾਕਟਰ ਨਰਿੰਦਰ ਡਬੋਲਕਰ ਦੇ ਮਾਮਲੇ ਦੇ ਵਿੱਚ, ਜਿਹੜੇ ਕਿ ਇੱਕ ਗਿੱਲ ਸਾਹਿਬ ਤਰਕਸ਼ੀਲ ਜਿਹੜੀ ਸੋਚ ਦੇ ਧਾਰਨੀ ਸੀ, ਉਹਨਾਂ ਦਾ ਕਤਲ ਹੋਇਆ ਸੀ 2013 ਦੇ ਵਿੱਚ, ਔਰ ਉਸ ਸਬੰਧ ਦੇ ਵਿੱਚ ਹੁਣ ਅਦਾਲਤ ਨੇ ਸਜ਼ਾ ਦਿੱਤੀ ਹੈ ਜੀ ਉਹਦੇ ਦੋਸ਼ੀਆਂ ਨੂੰ। ਉਹ ਕੀ ਮਸਲਾ ਜੀ ਸਾਰਾ, ਅਸੀਂ ਜ਼ਰੂਰ ਇਹਦੇ ਬਾਰੇ ਦੱਸੋ।
ਭੰਮ ਸਾਹਿਬ, ਪਹਿਲਾਂ ਡਾਕਟਰ ਜਿਹੜੇ ਨਰਿੰਦਰ ਡਬੋਲਕਰ ਸੀਗੇ ਉਹਨਾਂ ਦੇ ਬਾਰੇ ਮੈਂ ਥੋੜਾ ਜਿਹਾ ਚਾਨਣਾ ਪਾਵਾਂ ਤਾਂ ਹੋ ਸਕਦਾ ਬਈ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੇ ਬਾਰੇ ਨਾ ਪਤਾ ਹੋਵੇ, ਕਿਉਂਕਿ ਸਾਡੇ ਜਿਹੜੇ ਪੰਜਾਬੀ ਆਡੀਅੰਸ ਹੈ ਇਹਨਾਂ ਦੇ ਲਈ ਇਹ ਨਾਮ ਕੁਝ ਨਵਾਂ ਹੋ ਸਕਦਾ ਹੈ, ਪਰ ਮਹਾਰਾਸ਼ਟਰਾ ਦੇ, ਕਰਨਾਟਕਾ ਦੇ ਇਲਾਕੇ ਦੇ ਵਿੱਚ ਇਹ ਬੜੇ ਮਸ਼ਹੂਰ ਤਰਕਸ਼ੀਲ, ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਰੈਸ਼ਨਲਿਸਟ ਕਿਹਾ ਜਾਂਦਾ ਹੈ, ਇਹ ਸਮਾਜ ਦੇ ਵਿੱਚ ਵਹਿਮ ਭਰਮ ਮਿਟਾਉਣ ਤੇ ਝੂਠੇ ਢੋਂਗੀ ਜਿਹੜੇ ਧਰਮ ਦਾ ਜਿਹੜਾ ਆਸਰਾ ਲੈ ਕੇ ਉਹ ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਉਹਨਾਂ ਦਾ ਵਿਰੋਧ ਕਰਨ ਦੇ ਵਿੱਚ ਇੱਕ ਮੋਢੀ ਰੋਲ ਜਿਹੜਾ ਉਹ ਅਦਾ ਕਰਦੇ ਸੀ, ਜਿਸ ਦੇ ਕਾਰਨ ਇਹਨਾਂ ਨੂੰ ਆਪਣੀ ਜਾਨ ਤੋਂ ਹੱਥ ਗਵਾਉਣੇ ਪਏ, ਜਾਨ ਤੋਂ ਹੱਥ ਧੋਣੇ ਪਏ ਕਿਉਂਕਿ ਕੁਝ ਧਿਰਾਂ ਜੋ ਕੱਟੜਵਾਦੀ ਧਿਰਾਂ ਸੀ, ਉਹਨਾਂ ਦਾ ਇਹ ਮੰਨਣਾ ਸੀ ਕਿ ਇਹ ਉਹਨਾਂ ਦੇ ਧਰਮ ਦਾ ਵਿਰੋਧ ਕਰ ਰਹੇ ਨੇ।
ਜੀ, ਜੀ,
ਇਸ ਕੇਸ ਦੇ ਵਿੱਚ ਭੰਮ ਸਾਹਿਬ, ਜਿਹੜੇ ਉਹਨਾਂ ਲੋਕਾਂ ਦੇ ਜਿਹੜੇ ਵਕੀਲ ਸੀ, ਉਹਨਾਂ ਨੇ ਵੀ ਕੋਰਟ ਦੇ ਵਿੱਚ ਇਹ ਆਪਣਾ ਡਿਫੈਂਸ ਲੈਣ ਦੀ ਕੋਸ਼ਿਸ਼ ਕੀਤੀ ਕਿ ਨਰਿੰਦਰ ਡਬੋਲਕਰ ਹਿੰਦੂ ਵਿਰੋਧੀ ਸੀ। ਜੇ ਕੋਈ ਹਿੰਦੂ ਵਿਰੋਧੀ ਹੈ ਵੀ ਭੰਮ ਸਾਹਿਬ, ਤਾਂ ਕੀ ਉਹਨੂੰ ਆਪਣੀ ਜ਼ਿੰਦਗੀ ਜਿਉਣ ਦਾ ਕੋਈ ਹੱਕ ਨਹੀਂ?
ਹੱਕ ਨਹੀਂ।
ਤਾਂ ਕੀ ਉਸ ਦਾ ਕਤਲ ਕਰ ਦੇਣਾ? ਜੇ ਕੋਈ ਕਿਸੇ ਵੀ ਧਰਮ ਦਾ ਵਿਰੋਧੀ ਹੈ, ਭਾਰਤੀ ਸੰਵਿਧਾਨ ਦੇ ਵਿੱਚ, ਹਿਊਮਨ ਰਾਈਟਸ ਦੇ ਵਿੱਚ, ਦੁਨੀਆ ਦੇ ਵਿੱਚ ਹੀ freedom of speech and conscience ਇੱਕ ਫੰਡਾਮੈਂਟਲ ਰਾਈਟ ਹੈ। ਜੇ ਕੋਈ ਵੀ ਧਰਮ ਹੈ, ਕਿਸੇ ਧਰਮ ਦੀ ਕੋਈ ਵਿਚਾਰਧਾਰਾ ਹੈ, ਉਹਨੂੰ ਕ੍ਰਿਟੀਸਾਈਜ਼ ਕਰਨਾ, ਇੱਥੋਂ ਤੱਕ ਕਿ ਉਹਦਾ ਵਿਰੋਧ ਕਰਨਾ ਵੀ, ਇਹ ਮੇਰੀ ਫਰੀਡਮ ਆਫ ਸਪੀਚ ਤੇ ਮੇਰੀ ਜਿਹੜੀ ਵਿਚਾਰਾਂ ਦੀ ਆਜ਼ਾਦੀ ਹੈ। ਤੇ ਕੀ ਆਪਣੀ ਵਿਚਾਰਾਂ ਦੀ ਆਜ਼ਾਦੀ ਨੂੰ ਐਕਸਰਸਾਈਜ਼ ਕਰਨ ਦੇ ਵਾਸਤੇ, ਫਰੀਡਮ ਆਫ ਸਪੀਚ ਨੂੰ ਐਕਸਰਸਾਈਜ਼ ਕਰਨ ਦੇ ਵਾਸਤੇ ਸਮਾਜ ਦੇ ਵਿੱਚੋਂ ਵਹਿਮ ਭਰਮ ਮਿਟਾਉਣ ਵਾਲੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦੇਣਾ, ਕਿਉਂਕਿ ਸਿਰਫ ਤੁਸੀਂ ਉਹਨੂੰ ਆਪਦੇ ਧਰਮ ਦਾ ਵਿਰੋਧੀ ਸਮਝਦੇ ਹੋ, ਕੀ ਇਹ ਕਿ ਸਭਿਅਕ ਸਮਾਜ ਦੇ ਵਿੱਚ ਇਹ ਚੀਜ਼ ਜਸਟੀਫਾਈਡ ਹੈ?
ਜੀ ਬਿਲਕੁਲ।
ਮਾਣਯੋਗ ਅਦਾਲਤ ਨੇ ਵੀ, ਪੂਨੇ ਸੈਸ਼ਨ ਕੋਰਟ ਨੇ ਵੀ ਭੰਮ ਸਾਹਿਬ ਇਸ ਡਿਫੈਂਸ ਦੇ ਉੱਤੇ ਜਿਹੜਾ ਹੈ ਉਹਨਾਂ ਦੀ ਜਿਹੜੀ ਬੜੀ ਰੈਪਰੀਮਾਂਡ ਕੀਤਾ ਉਹਨਾਂ ਦੇ ਲਾਇਰ ਨੂੰ ਵੀ ਇਹ ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਆਰਗੂਮੈਂਟ ਹੈ ਇਹ ਕੋਰਟ ਦੇ ਵਿੱਚ ਕਰ ਰਹੇ ਹੋ। ਸੋ ਭੰਮ ਸਾਹਿਬ, ਇਸ ਕੇਸ ਦੇ ਵਿੱਚ ਜਿਹੜਾ ਦੋ ਆਈ ਵਿਟਨੈਸਸ ਤੇ ਇੱਕ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ। ਹੁਣ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਇਹ ਹੁੰਦਾ ਹੈ ਜਿਹੜਾ ਪੁਲਿਸ ਜਾਂ ਜੱਜ ਦੇ ਕੋਲ ਨਾ ਹੋਵੇ, ਕੋਰਟ ਦੇ ਵਿੱਚ ਨਾ ਹੋਵੇ, ਕੋਰਟ ਤੋਂ ਬਾਹਰ ਕਿਸੇ ਦੂਜੇ ਵਿਅਕਤੀ ਦੇ ਕੋਲ ਕੋਈ ਬੰਦਾ ਆਪਣਾ ਕ੍ਰਾਈਮ ਹੈ ਜਿਹੜਾ ਉਹ ਕਨਫੈਸ ਕਰੇ, ਉਸ ਨੂੰ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਕਹਿੰਦੇ ਆ।
ਬਿਲਕੁਲ ਜੀ,
ਇਸ ਦੇ ਆਧਾਰ ਦੇ ਉੱਤੇ ਜਿਹੜੇ ਦੋ ਸ਼ੂਟਰ ਸੀ, ਸਚਿਨ ਅੰਦੂਰੇ ਤੇ ਸ਼ਰਦ ਕਲਾਸਕਰ, ਜਿਨ੍ਹਾਂ ਦਾ ਸੰਬੰਧ ਜਿਹੜਾ ਹੈ ਉਹ ਦੱਸਿਆ ਜਾਂਦਾ ਹੈ, ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਉਹ ਦੱਸਿਆ ਜਾਂਦਾ ਹੈ ਕਿ ਇੱਕ ਕੱਟੜਵਾਦੀ ਜਿਹੜੀ ਇੱਕ ਸੰਸਥਾ ਸਨਾਤਨ ਸੰਸਥਾਨ ਉਹਦੇ ਨਾਲ ਹੈ। ਹਾਂ, ਸੋ ਫਰਾਈਡੇ ਨੂੰ ਭੰਮ ਸਾਹਿਬ ਇਹ ਫੈਸਲਾ ਆਇਆ ਹੈ ਤੇ ਉਹਨਾਂ ਨੇ ਕੋਰਟ ਨੇ ਬੜੇ ਸਟਰੋਂਗ ਰਿਮਾਰਕਸ ਜਿਹੜਾ ਹੈ ਸਟਰੋਂਗ ਰਿਮਾਰਕਸ ਜਿਹੜੇ ਕੋਰਟ ਨੇ ਦਿੱਤੇ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਜੂਅਲ ਐਂਡ ਨੈਗਲੀਜੈਂਟ ਜਿਹੜੀ ਅਪਰੋਚ ਹੈ ਉਹ ਡਿਪਟੀ ਸੈਕਟਰੀ ਨੇ ਤੇ then officiating additional chief secretary home department ਦੇ ਉੱਤੇ, ਕਿਉਂਕਿ ਭੰਮ ਸਾਹਿਬ ਇਸ ਕੇਸ ਦੇ ਵਿੱਚ ਹੋਇਆ ਕਿ UAPA ਜਿਹੜੀ ਹੈ ਉਹ ਲੱਗਣੀ ਸੀ ਇਹਨਾਂ ਆਰੋਪੀਆਂ ਦੇ ਉੱਤੇ। ਹੁਣ ਤੁਸੀਂ ਦੇਖੋ ਵੀ ਕਿਸੇ ਆਰੋਪੀ ਦਾ ਜਿਹੜਾ ਧਰਮ ਹੈ ਕਿ ਉਹ ਇੱਕ ਨਿਰਧਾਰਤ ਫੈਕਟਰ ਹੋਣਾ ਚਾਹੀਦਾ ਵੀ ਕਿਸ ਦੇ ਉੱਤੇ UAPA ਲਾਈ ਜਾਊਗੀ ਕਿ ਨਹੀਂ ਲਾਈ ਜਾਊਗੀ।
ਬਿਲਕੁਲ।
ਹੁਣ ਇਸ ਕੇਸ ਦੇ ਵਿੱਚ ਕੋਰਟ ਨੇ ਜਿਹੜੀ ਉਹਨਾਂ ਅਫਸਰਾਂ ਦੀ ਜਿਹੜੀ ਉਹਨਾਂ ਦੀ ਮਜ਼ੱਮਤ ਕੀਤੀ ਹੈ ਕਿ ਉਹਨਾਂ ਨੇ ਜਿਹੜੀ ਆਪਣੀ ਸਿਫਾਰਿਸ਼ ਨਹੀਂ ਦਿੱਤੀ ਸਮੇਂ ਦੇ ਉੱਤੇ, ਜਿਸ ਕਰਕੇ ਇਹਨਾਂ ਆਰੋਪੀਆਂ ਦੇ ਉੱਤੇ UAPA ਨਹੀਂ ਲਾਈ ਜਾ ਸਕੀ।
ਜੀ।
ਸੋ ਇਸ ਦੇ ਪਿੱਛੇ ਭੰਮ ਸਾਹਿਬ ਹੁਣ ਕੀ ਇਸ ਤੋਂ ਕੀ ਇਹਦੇ ਵਿੱਚ ਜਸਟੀਫਿਕੇਸ਼ਨ ਕੀ ਦਿੱਤੀ ਜਾ ਸਕਦੀ ਹੈ?
ਬਿਲਕੁਲ।
ਕਿ ਜਿੱਥੇ ਇੱਕ ਖਾਸ ਧਰਮ, ਇੱਕ ਖਾਸ ਵਿਚਾਰਧਾਰਾ ਦੇ ਨਾਲ ਕੋਈ ਕਿਸੇ ਆਰੋਪੀ ਦੀ ਵਾਬਸਤਗੀ ਹੁੰਦੀ ਹੈ, ਉੱਥੇ UAPA ਨਹੀਂ ਲਗਾਈ ਜਾਂਦੀ। ਜਿੱਥੇ ਉਹੀ ਵਿਅਕਤੀ ਜਾਂ ਤਾਂ ਸਰਕਾਰ ਦੇ ਖਿਲਾਫ ਕੋਈ ਸੋਚ ਰੱਖਦਾ ਹੋਵੇ ਜਾਂ ਕਿਸੇ ਘੱਟ ਗਿਣਤੀ ਧਰਮ ਦਾ ਹੋਵੇ, ਤਾਂ ਫਟਾਫਟ ਉਸ ਦੇ ਉੱਤੇ ਜਿਹੜੀ UAPA ਤੇ NSA ਲਗਾ ਦਿੱਤੀ ਜਾਂਦੀ ਹੈ।
ਫਟਾਫਟ ਜੀ ਬਿਲਕੁਲ ਗਿੱਲ ਸਾਹਿਬ, ਅਸੀਂ ਗੱਲ ਕਰ ਰਹੇ ਸੀ ਕਿ ਜਿਹੜਾ UAPA ਹੈ ਉਹ ਜਿਵੇਂ ਕਿ ਬਾਕੀ ਧਿਰਾਂ ਦੇ ਉੱਤੇ ਲੱਗਦਾ ਹੈ, ਤੇ ਫਿਰ ਇਹਨਾਂ ਦੋ ਬੰਦਿਆਂ ਦਾ, ਇਹਨਾਂ ਦਾ ਵੀ ਤਾਂ ਗੁਨਾਹ ਓਡਾ ਹੀ ਵੱਡਾ ਸੀ, ਫਿਰ ਇਹਨਾਂ ਦਾ ਕਿਉਂ ਨਹੀਂ ਲਗਾਇਆ ਗਿਆ ਜੀ?
ਭੰਮ ਸਾਹਿਬ, ਕੋਰਟ ਨੇ ਇਸ ਫੈਸਲੇ ਦੇ ਵਿੱਚ ਇਸ ਅਪਰੋਚ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਹੈ, ਕਿਉਂਕਿ ਜਿਹੜਾ UAPA ਹੈ ਉਹ ਇੱਕ ਏਜੰਸੀ ਜਦੋਂ ਉਸ ਦੀ ਸਿਫਾਰਿਸ਼ ਕਰਦੀ ਹੈ ਤਾਂ ਜਿਹੜਾ ਗ੍ਰਹਿ ਵਿਭਾਗ ਹੈ ਉਸਨੇ ਉਸ ਦਾ ਸੈਂਕਸ਼ਨ ਦੇਣਾ ਹੁੰਦਾ ਹੈ। ਗ੍ਰਹਿ ਵਿਭਾਗ ਨੇ ਆਪਣੀ ਹਾਮੀ ਭਰਨੀ ਹੁੰਦੀ ਹੈ ਤੇ ਉਹਦੀ ਇੱਕ ਟਾਈਮ ਲਿਮਿਟ ਹੁੰਦੀ ਹੈ ਸੋ ਹੋਮ ਡਿਪਾਰਟਮੈਂਟ ਨੂੰ ਇਸ ਚੀਜ਼ ਦੀਆਂ ਦਰਖਾਸਤਾਂ ਕੀਤੀਆਂ ਗਈਆਂ ਪਰ ਉਹਨਾਂ ਨੇ ਜਿਹੜਾ ਉਹ ਸਮਾਂ ਹੈ, ਉਹ ਡੈਡਲਾਈਨ ਉਹ ਲੰਘਾ ਦਿੱਤੀ ਤੇ ਸੈਂਕਸ਼ਨਸ ਨਹੀਂ ਦਿੱਤੀਆਂ ਇਹਨਾਂ ਤੇ UAPA ਲਾਉਣ ਦੀ।
ਜੀ।
ਹੁਣ ਭੰਮ ਸਾਹਿਬ, ਜਿਹੜੇ ਦੋ ਸ਼ੂਟਰ ਸੀ ਉਹਨਾਂ ਨੂੰ ਤਾਂ ਸਜ਼ਾ ਹੋ ਗਈ, ਪਰ ਜਿਹੜੇ ਤਿੰਨ ਹੋਰ ਵਿਅਕਤੀ ਜਿਨ੍ਹਾਂ ਦੇ ਉੱਤੇ ਸਾਜ਼ਿਸ਼ ਕਰਨ ਦਾ ਜਿਹੜਾ ਇਲਜ਼ਾਮ ਸੀ, ਉਹ ਬਰੀ ਹੋ ਗਏ ਸਬੂਤਾਂ ਦੀ ਘਾਟ ਦੇ ਕਾਰਨ। ਹੁਣ ਇਹਨਾਂ ਜੋ ਭੰਮ ਸਾਹਿਬ ਦੇਖੋ ਬਈ ਇਹ ਬੰਦੇ ਹੈ ਕੌਣ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਸੀ ਜਿਹੜੇ ਬਰੀ ਹੋਏ।
ਜੀ।
ਦੋ ਤਾਂ ਜਿਹੜੇ ਸੀ ਸ਼ਰਦ ਕਲਾਸਕਰ ਤੇ ਸਚਿਨ ਅੰਦੂਰੇ, ਇਹ ਤਾਂ ਸ਼ੂਟਰ ਸੀਗੇ। ਤੇ ਇਹਨਾਂ ਦੇ ਉੱਤੇ ਹੁਣ ਦੇਖੋ ਵੀ ਗੌਰੀ ਲੰਕੇਸ਼ ਜਿਹੜੀ ਪੱਤਰਕਾਰ ਸੀ, ਉਸ ਦਾ ਕਤਲ ਕਰਨ ਦਾ ਵੀ ਦੋਸ਼ ਹੈ। ਗੋਬਿੰਦ ਪੰਸਾਰੇ ਇੱਕ ਹੋਰ ਤਰਕਸ਼ੀਲ ਵਿਅਕਤੀ, ਉਹਨਾਂ ਦਾ ਵੀ ਕਤਲ ਕਰਨ ਦਾ ਦੋਸ਼ ਹੈ। ਇੱਕ ਤਰ੍ਹਾਂ ਇਹ ਇੱਕ ਜੋ ਇਹਨਾਂ ਦੇ ਦੋਸ਼ ਲੱਗਦੇ ਨੇ, ਇੱਕ ਪੈਟਰਨ ਇਹਦੇ ਵਿੱਚ ਦਿਖਦਾ ਹੈ ਵੀ ਕਿੱਡਾ ਵੱਡਾ ਇਹ ਇੱਕ ਤਰ੍ਹਾਂ ਦਾ ਟੈਰਰ ਨੈਟਵਰਕ ਸੀਗਾ ਸਾਰਾ।
ਨੈਟਵਰਕ ਸੀਗਾ, ਬਿਲਕੁਲ।
ਸੋ ਇਹਨਾਂ ਦੇ ਉੱਤੇ ਜਿਹੜਾ UAPA ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਇਹਨਾਂ ਵਿਅਕਤੀਆਂ ਦੇ ਉੱਤੇ ਕੜੀ ਕਾਰਵਾਈ ਹੋਣੀ ਚਾਹੀਦੀ ਸੀ, ਪਰ ਕਾਰਵਾਈ ਨਹੀਂ ਹੋਈ।
ਬਿਲਕੁਲ।
ਕਿਉਂ ਨਹੀਂ ਹੋਈ? ਕਿ ਸਿਰਫ ਇਸ ਲਈ ਕਿ ਇਹ ਇੱਕ ਖਾਸ ਵਿਚਾਰਧਾਰਾ ਦੇ ਨਾਲ ਇਹਨਾਂ ਦਾ ਸੰਬੰਧ ਹੈ, ਤੇ ਉਹ ਵਿਚਾਰਧਾਰਾ ਜਿਹੜੀ ਹੈ ਉਹ ਸੱਤਾ ਦੇ ਵਿੱਚ ਹੈ। ਭੰਮ ਸਾਹਿਬ, ਜਿਹੜੀ ਇਨਵੈਸਟੀਗੇਸ਼ਨਸ ਹੈ, ਜਿਹੜਾ ਜੁਡੀਸ਼ੀਅਲ ਸਿਸਟਮ ਹੈ ਉਸ ਨੂੰ ਹਮੇਸ਼ਾ ਹੀ ਨਿਰਪੱਖ ਤੇ ਨਿਰਲੇਪ ਹੋਣਾ ਚਾਹੀਦਾ ਹੈ।
ਜੀ,
ਜੇ ਨਹੀਂ ਹੋਊਗਾ, ਜੇ ਉਸ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਹੋਊਗੀ, ਤਾਂ ਅਜਿਹੇ ਰਿਜ਼ਲਟਸ ਜਿਹੜੇ ਹੈ ਉਹ ਸਾਹਮਣੇ ਆਉਂਦੇ ਰਹਿਣਗੇ।
ਬਿਲਕੁਲ।
ਹੁਣ ਭੰਮ ਸਾਹਿਬ, ਜਿਹੜੇ ਤਿੰਨ ਬੰਦੇ ਬਰੀ ਹੋਏ ਹੈ, ਤੁਸੀਂ ਉਹਨਾਂ ਦਾ ਪ੍ਰੋਫਾਈਲ ਦੇਖੋ। ਇੱਕ ਉਹਨਾਂ ਦੇ ਵਿੱਚੋਂ ਜਿਹੜਾ ਵਰਿੰਦਰ ਸਿੰਘ ਤਾਵੜੇ ਹੈ ਇਹ ENT ਦਾ ਸਰਜਨ ਹੈ
ਜੀ, ਜੀ,
ਐਡਾ ਕੁਆਲੀਫਾਈਡ ਤੇ ਪੜ੍ਹਿਆ ਲਿਖਿਆ ਵਿਅਕਤੀ, ਜਿਹੜਾ ਕਿ ਹਿੰਦੂ ਜਨ ਜਾਗਰਤੀ ਸਮਿਤੀ, ਜਿਹੜੀ ਕਿ ਸਨਾਤਨ ਸੰਸਥਾਨ ਦੇ ਨਾਲ ਜੁੜੀ ਹੋਈ ਇੱਕ ਸੰਸਥਾ ਹੈ, ਜਿਸ ਦਾ ਕਿ ਇੱਕ ਰੌਲਾ ਚੱਲ ਰਿਹਾ ਸੀ ਡਬੋਲਕਰ ਦੇ ਨਾਲ, ਉਹਦਾ ਇਹ ਮੈਂਬਰ ਹੈ। CBI ਨੇ ਇਸ ਦੇ ਉੱਤੇ ਇਲਜ਼ਾਮ ਲਗਾਏ ਸੀ ਕਿ ਇਹ ਮਾਸਟਰਮਾਈਂਡ ਹੈ ਸਾਰੇ ਇਸ ਡਾਕਟਰ ਨਰਿੰਦਰ ਡਬੋਲਕਰ ਦੇ ਹੱਤਿਆਕਾਂਡ ਦਾ ਹੁਣ ਭੰਮ ਸਾਹਿਬ, ਇਹ ਗੱਲ ਜਿਹੜੀ ਹੈ ਇਹ ਮਾਂ-ਬਾਪ ਨੂੰ ਵਿਚਾਰਨੀ ਚਾਹੀਦੀ ਹੈ ਵੀ ਜੇ ਤੁਸੀਂ ਆਪਣੇ ਬੱਚਿਆਂ ਦੇ ਮਨਾਂ ਦੇ ਵਿੱਚ ਧਾਰਮਿਕ ਕੱਟੜਤਾ ਤੇ ਨਫ਼ਰਤ ਭਰੋਗੇ, ਤਾਂ ਕੱਲ ਨੂੰ ਚਾਹੇ ਤੁਸੀਂ ਉਹਨਾਂ ਨੂੰ ਡਾਕਟਰ ਵੀ ਬਣਾ ਦਿਓ, ਉਹਨਾਂ ਨੂੰ ਲਾਇਰ ਬਣਾ ਦਿਓ, ਇੰਜੀਨੀਅਰ ਬਣਾ ਦਿਓ, ਪਰ ਤੁਸੀਂ ਉਹਨਾਂ ਨੂੰ ਹਤਿਆਰੇ ਤੇ ਕਾਤਲ ਤੇ ਖੂਨ ਦੇ ਪਿਆਸੇ ਬਣਨ ਤੋਂ ਨਹੀਂ ਰੋਕ ਸਕੋਗੇ।
ਜੀ। ਜੀ ਨਹੀਂ ਰੋਕ ਸਕਣਗੇ। ਉਹ ਕੀੜਾ ਉਹਨਾਂ ਦੇ ਦਿਮਾਗ 'ਚ ਹਮੇਸ਼ਾ ਕੁਲਬੁਲ
ਉਹ ਇੱਕ ਚੰਗੇ ਇਨਸਾਨ ਨਹੀਂ ਬਣਨਗੇ। ਭਾਵੇਂ ਉਹ ਹੁਣ ਇਹਦੇ ਤੇ ਇਲਜ਼ਾਮ ਸੀ, ਚਲੋ ਇਹਦੇ ਤੇ ਕੋਈ ਦੋਸ਼ ਪ੍ਰੂਵ ਨਹੀਂ ਹੋਇਆ, ਪਰ CBI ਨੇ ਇਹ ਇਲਜ਼ਾਮ ਲਗਾਇਆ ਸੀ ਇਸ ENT doctor ਤੇ ਕਿ ਡਾਕਟਰ ਨਰਿੰਦਰ ਡਬੋਲਕਰ ਦਾ ਕਤਲ ਕਰਨ ਦੇ ਪਿੱਛੇ ਗੱਲ ਕੀ ਸੀ? ਕਿ ਬਸ ਇੱਕ ਵਿਚਾਰਧਾਰਾ ਦਾ ਵਿਰੋਧੀ ਸੀ ਉਹ।
ਕਿਉਂ ਤੁਸੀਂ ਆਪਣੇ ਜਿਹੜੇ ਵਿਰੋਧੀ ਵਿਚਾਰ ਹੈ ਉਹਨਾਂ ਨੂੰ ਸੁਣਨ ਦਾ ਮਾਦਾ ਨਹੀਂ ਰੱਖਦੇ?
ਬਿਲਕੁਲ।
ਕਿਉਂ ਤੁਸੀਂ ਜਿਹੜਾ ਹੈ ਦੂਜਿਆਂ ਦੇ ਜਿਹੜੇ ਖੂਨ ਦੇ ਪਿਆਸੇ ਹੋ ਜਾਂਦੇ ਹੋ, ਮੌਤ ਦੇ ਘਾਟ ਉਤਾਰਨ ਦੇ ਲੋਕਾਂ ਨੂੰ ਉਤਰ ਪੈਂਦੇ ਹੋ?
ਹੂੰ।
ਜਿਹੜਾ ਸ਼ਬਦਾਂ ਦਾ ਤਰਕ ਦਾ ਜਵਾਬ ਹੈ, ਜੇ ਤੁਹਾਡਾ ਇੰਨਾ ਹੀ ਸੋਲਿਡ ਤੁਹਾਡਾ ਧਰਮ ਹੈ ਜਿਸ ਦੇ ਉੱਤੇ ਤੁਸੀਂ ਇੰਨਾ ਰਿਲਾਈ ਕਰਦੇ ਹੋ, ਇੰਨੀ ਤੁਹਾਡੀ ਉਹਦੇ ਵਿੱਚ ਆਸਥਾ ਹੈ, ਤਾਂ ਤੁਸੀਂ ਉਹ ਤਰਕ ਦਿਓ, ਡਬੋਲਕਰ ਨੂੰ ਝੂਠਾ ਸਾਬਤ ਕਰੋ ਤੁਸੀਂ।
ਹੂੰ। ਹੂੰ। ਹੂੰ।
ਜਿਹੜਾ ਮੈਜੀਕਲ ਡਰੱਗ ਰੈਮੇਡੀਜ਼ ਐਕਟ ਸਰਕਾਰ ਦਾ ਐਕਟ ਹੈ, ਜਿਸ ਦੇ ਵਿੱਚ ਜੇ ਕੋਈ ਕਿਹਾ ਗਿਆ ਵੀ ਕੋਈ ਜਾਦੂ ਮੰਤਰ ਦੇ ਨਾਲ ਜੇ ਕੋਈ ਆਖਦਾ ਮੈਂ ਠੀਕ ਕਰ ਦੂੰਗਾ ਬਿਮਾਰੀਆਂ, ਤਾਂ ਉਹ ਇੱਕ ਕਾਨੂੰਨਨ ਜੁਰਮ ਹੈ।
ਹੂੰ।
ਹੁਣ ਉਸ ਐਕਟ ਨੂੰ ਉਹਨਾਂ ਨੇ ਲਾਗੂ ਕਰਵਾਇਆ ਭੰਮ ਸਾਹਿਬ, ਤੇ ਮਹਾਰਾਸ਼ਟਰ ਸਰਕਾਰ ਤੋਂ ਇਹ ਟੂਣੇ ਟਾਮਣਾ ਤੇ ਅੰਧ ਵਿਸ਼ਵਾਸਾਂ ਦੇ ਖਿਲਾਫ ਇੱਕ ਕਾਨੂੰਨ ਪਾਸ ਕਰਵਾਇਆ।
ਹੂੰ।
ਹੁਣ ਕੀ ਇਹ ਕੰਮ ਕਰਨਾ ਕੋਈ ਧਰਮ ਵਿਰੋਧੀ ਕੰਮ ਹੈ?
ਬਿਲਕੁਲ।
ਇਹ ਪਖੰਡ ਵਿਰੋਧੀ ਕੰਮ ਹੈ।
ਸਮਾਜ ਨੂੰ ਇੱਕ ਕੋਹੜ ਤੋਂ ਬਚਾਉਣ ਵਾਲੀ ਗੱਲ ਸੀਗੀ ਇਹ ਤਾਂ।
ਸੋ ਜਿਹੜੇ ਪਖੰਡੀ, ਜਿਹੜੇ ਪਖੰਡ ਦਾ ਕਾਰੋਬਾਰ ਕਰਦੇ ਨੇ ਭੰਮ ਸਾਹਿਬ, ਉਹਨਾਂ ਪਖੰਡੀਆਂ ਨੂੰ ਫਿਰ ਇਹ ਚੀਜ਼ ਮਨਜ਼ੂਰ ਨਹੀਂ ਹੁੰਦੀ, ਤੇ ਉਹ ਆਪਣੇ ਜਿਹੜੇ ਪਿੱਛੇ ਲੱਗੀਆਂ ਹੋਈਆਂ ਭੇਡਾਂ ਤੇ ਗੁਰਗੇ, ਉਹਨਾਂ ਦੇ ਹੱਥੋਂ ਅਜਿਹੇ ਇੰਡੀਪੈਂਡੈਂਟ ਲੋਕਾਂ ਨੂੰ, ਇੱਕ ਆਜ਼ਾਦ ਸੋਚ ਰੱਖਣ ਵਾਲਿਆਂ ਨੂੰ, ਇੱਕ ਸਾਇੰਟੀਫਿਕ ਸੋਚ ਰੱਖਣ ਵਾਲਿਆਂ ਨੂੰ ਮੌਤ ਦੇ ਘਾਟ ਉਤਰਵਾਉਂਦੇ ਰਹਿੰਦੇ ਨੇ।
ਹੂੰ।
ਹਾਲਾਂਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਹੈ ਕਿ ਭਾਰਤ ਦੇ ਹਰੇਕ ਨਾਗਰਿਕ ਕੋਲ ਨੂੰ ਸਾਇੰਟੀਫਿਕ ਟੈਂਪਰ ਪੈਦਾ ਕਰਨਾ ਚਾਹੀਦਾ ਆਪਣੀ ਸੋਚ ਦੇ ਵਿੱਚ।
ਹੂੰ। ਹੂੰ। ਜੀ ਬਿਲਕੁਲ।
ਜਿਹੜੀ ਆਪਣੇ ਵਿਚਾਰ ਨੇ ਉਹ ਸਾਇੰਸ ਤੇ ਤਰਕ ਦੇ ਉੱਤੇ ਆਧਾਰਿਤ ਜਿਹੜੇ ਉਹ ਸੰਵਿਧਾਨ ਸਾਡਾ ਦੇਸ਼ ਚੱਲੂਗਾ, ਨਾ ਕਿ ਪਖੰਡ ਦੇ ਆਧਾਰ ਦੇ ਉੱਤੇ।
ਹੂੰ। ਬਿਲਕੁਲ।
ਸੋ ਦੂਸਰਾ ਜਿਹੜਾ ਦੇਖ ਲਓ, ਇੱਕ ਉਹਨਾਂ ਦੇ ਵਿੱਚੋਂ ਜਿਹੜਾ ਬਰੀ ਹੋਇਆ ਸੰਜੀਵ ਪੁਨਾਲੇਕਰ, ਇਹ ਇੱਕ ਵਕੀਲ ਹੈ
ਹੂੰ। ਹੂੰ।
ਬੰਬੇ ਦੇ ਵਿੱਚ।
ਹੂੰ।
ਤੇ ਤੀਸਰਾ ਜਿਹੜਾ ਵਿਕਰਮ ਭਾਵੇ ਬਰੀ ਹੋਇਆ, CBI ਦੇ ਤੇ ਦੋਸ਼ ਸੀ ਕਿ ਇਹਨੇ ਰੈਕੀ ਵਗੈਰਾ ਜਿਹੜੀ ਉਹ ਕੀਤੀ ਤੇ ਸ਼ੂਟਰਾਂ ਨੂੰ ਐਸਕੇਪ ਕਰਵਾਇਆ।
ਹੂੰ।
ਸੋ ਭੰਮ ਸਾਹਿਬ, ਇਹ ਗੱਲ ਜਿਹੜੀ ਸਮਾਜ ਨੂੰ ਇਹ ਗੱਲ ਸਮਝਣੀ ਪਊਗੀ ਕਿ ਜੇ ਧਾਰਮਿਕ ਕੱਟੜਤਾ ਸਾਡੀ ਸੋਚ ਦੇ ਵਿੱਚ ਘਰ ਕਰ ਜਾਂਦੀ ਹੈ ਤਾਂ ਅਸੀਂ ਚਾਹੇ ਡਾਕਟਰ ਬਣ ਜਾਈਏ, ਚਾਹੇ ਵਕੀਲ ਬਣ ਜਾਈਏ, ਪਰ ਅਸੀਂ ਇੱਕ ਮਿੰਟ ਹੀ ਲੱਗੂਗਾ ਸਾਨੂੰ ਖੂਨ ਦੇ ਪਿਆਸੇ ਦਰਿੰਦੇ ਬਣਨ ਦੇ ਵਿੱਚ,
ਬਿਲਕੁਲ। ਜੀ।
ਕਿਉਂਕਿ ਅਸੀਂ ਇਨਸਾਨੀਅਤ ਤੋਂ ਜਿਹੜੀ ਧਾਰਮਿਕ ਕੱਟੜਤਾ ਹੈ, ਧਾਰਮਿਕ ਜਨੂਨ ਹੈ, ਇਹ ਮਨੁੱਖ ਨੂੰ ਇਨਸਾਨੀਅਤ ਤੋਂ ਗਿਰਾ ਦਿੰਦੀ ਹੈ।
ਹੂੰ। ਜੀ ਬਿਲਕੁਲ।
ਇਹ ਆਪਣੇ ਜਿਹੜੇ ਵਿਚਾਰਕ ਵਿਰੋਧੀ ਹੈ ਉਹਨਾਂ ਨੂੰ ਆਪਣੇ ਜਿਹੜੇ ਉਹਨਾਂ ਦਾ ਕਤਲ ਕਰਨ ਤੱਕ ਇਹ ਚੀਜ਼ ਉਹ ਚਲੀ ਜਾਂਦੀ ਹੈ, ਜਦ ਕਿ ਤੁਸੀਂ ਤਰਕ ਦੇ ਨਾਲ ਤੇ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੇ।
ਬਿਲਕੁਲ। ਹੂੰ।
ਸੋ ਭੰਮ ਸਾਹਿਬ, ਇਸ ਕੇਸ ਦੇ ਵਿੱਚ ਹੁਣ ਜਿਹੜੀ ਮਾਣਯੋਗ ਅਦਾਲਤ ਹੈ ਉਸਨੇ ਸੀਬੀਆਈ ਨੂੰ, ਸੌਰੀ, ਜਿਹੜੇ ਹੋਮ ਡਿਪਾਰਟਮੈਂਟ ਹੈ ਉਸ ਨੂੰ ਕਾਫੀ ਝਾੜਾਂ ਪਾਈਆਂ ਤੇ ਇਹ ਤਿੰਨ ਜਿਹੜੇ ਦੋਸ਼ੀ ਸੀ ਇਸ ਦੇ ਵਿੱਚੋਂ ਬਰੀ ਹੋ ਗਏ ਤੇ ਜਿਹੜੇ ਦੋ ਦੋਸ਼ੀ ਸੀ, ਸ਼ਰਦ ਕਲਾਸਕਰ ਤੇ ਸਚਿਨ ਅੰਦੂਰੇ, ਜਿਹੜੇ ਸ਼ੂਟਰ ਸੀ, ਉਹਨਾਂ ਨੂੰ ਸਜ਼ਾ ਹੋ ਗਈ ਹੈ। ਸੋ ਇਹ ਇੱਕ ਪੈਟਰਨ ਡਿਵੈਲਪ ਹੋ ਰਿਹਾ ਸੀ ਭੰਮ ਸਾਹਿਬ, ਜਿਸ ਦੇ ਵਿੱਚ ਕਿ ਜਿਹੜੇ ਇੰਡੀਪੈਂਡੈਂਟ ਸੋਚ ਰੱਖਣ ਵਾਲੇ, ਤਰਕਸ਼ੀਲ ਸੋਚ ਰੱਖਣ ਵਾਲੇ ਜਿਹੜੇ, ਉਹਨਾਂ ਨੂੰ ਧਰਮ ਵਿਰੋਧੀ ਕਹਿ ਕੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਸੀ, ਚਾਹੇ ਉਹ ਡਾਕਟਰ ਨਰਿੰਦਰ ਡਬੋਲਕਰ ਹੈ, ਚਾਹੇ ਉਹ ਗੋਬਿੰਦ ਪੰਸਾਰੇ ਹੈ, ਚਾਹੇ ਉਹ ਗੌਰੀ ਲੰਕੇਸ਼ ਹੈ।
ਹੂੰ ਹੂੰ ਜੀ, ਹੂੰ
ਤੇ ਇੱਕੋ ਤਰ੍ਹਾਂ ਦਾ ਪੈਟਰਨ, ਇੱਕੋ ਤਰ੍ਹਾਂ ਦਾ ਜਿਹੜਾ ਸਾਰਾ, ਸੋ ਇਹ ਮੰਨਿਆ ਜਾਂਦਾ ਹੈ ਕਿ ਇਹੀ ਜਿਹੜੇ ਕੱਟੜਪੰਥੀ ਜਿਹੜੇ ਗਰੁੱਪ ਹੈ, ਇਹ ਸਾਰੇ ਕਤਲਾਂ ਦੇ ਵਿੱਚ ਇਹਨਾਂ ਦਾ ਹੀ ਹੱਥ ਸੀ, ਜਿਹੜੇ ਐਕਸਟ੍ਰੀਮਿਸਟ ਸੋਚ ਰੱਖਣ ਵਾਲੇ।
ਹੂੰ
ਤੇ ਭੰਮ ਸਾਹਿਬ, ਮੈਂ ਸਮਝਦਾ ਵੀ ਸਰਕਾਰਾਂ ਨੂੰ ਕਿਸੇ ਵੀ ਤਰ੍ਹਾਂ ਦੇ ਧਾਰਮਿਕ ਕੱਟੜਵਾਦ ਦੇ ਵਿੱਚ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ,
ਹੂੰ
ਚਾਹੇ ਉਹ ਕਿਸੇ ਧਰਮ ਦੇ ਨਾਲ ਵਾਬਸਤਗੀ ਹੈ ਕੱਟੜਵਾਦ ਦੀ, ਇਹ ਇਨਸਾਨੀਅਤ ਦੇ ਵਿਰੋਧੀ ਹੈ।
ਹੂੰ ਜੀ ਬਿਲਕੁਲ।
ਸੋ ਇਹਨਾਂ ਨੂੰ ਕਰੜੇ ਹੱਥੀਂ ਲੈਣਾ ਚਾਹੀਦਾ। ਜਦੋਂ ਇੱਕ ਖਾਸ ਧਰਮ ਦੀ ਜਿੱਥੇ ਗੱਲ ਆ ਗਈ, ਉੱਥੇ ਸਰਕਾਰਾਂ ਨਰਮ ਪੈ ਗਈਆਂ ਆਪਣੀ ਇੱਕ ਛਵੀ ਬਰਕਰਾਰ ਰੱਖਣ ਦੇ ਵਾਸਤੇ।
ਹੂੰ ਬਿਲਕੁਲ।
ਜਿਨ੍ਹਾਂ ਦੇ ਉੱਤੇ ਅੱਤਵਾਦ ਦੇ ਦੋਸ਼ ਨੇ, ਟਰਾਇਲ ਚੱਲ ਰਹੀ ਹੈ, ਉਹਨਾਂ ਨੂੰ ਤੁਸੀਂ ਐਮਪੀ ਬਣਾ ਕੇ ਉਸ ਮੁਕੱਦਸ ਸਥਾਨ ਦੇ ਉੱਤੇ ਬਿਠਾਉਂਦੇ ਹੋ ਜਿੱਥੇ ਦੇਸ਼ ਦਾ ਭਵਿੱਖ ਘੜਿਆ ਜਾਣਾ।
ਹੂੰ ਬਿਲਕੁਲ। ਹੂੰ
ਕੀ ਸੁਨੇਹਾ ਤੁਸੀਂ ਸਮਾਜ ਨੂੰ ਦੇ ਰਹੇ ਹੋ?
ਬਿਲਕੁਲ।
ਹਾਲਾਂਕਿ ਇਸ ਵਾਰ ਟਿਕਟ ਕੱਟ ਵੀ ਦਿੱਤੀ ਉਸ ਬੀਬਾ ਜੀ ਦੀ, ਪਰ ਇਹ ਕੀ ਸੁਨੇਹਾ ਤੁਸੀਂ ਸਮਾਜ ਨੂੰ ਦਿੱਤਾ
ਹੂੰ ਬੀਬੀ ਜੀ, ਹਾਂ ਬੀਬਾ ਜੀ। ਹੂੰ ਹੂੰ
ਕਿ ਆਪਣੀ ਜਿਹੜੀ ਸਿਆਸੀ ਇੱਕ ਤੁਹਾਡੀ ਲਾਈਨ ਤੁਸੀਂ ਫੜੀ ਹੈ, ਉਹਨੂੰ ਅੱਗੇ ਤੋਰਨ ਦੇ ਵਾਸਤੇ ਤੁਸੀਂ ਜਿਹੜੇ ਇੱਕ ਟੈਰਰਿਜ਼ਮ ਦੇ ਚਾਰਜਸ ਫੇਸ ਕਰਨ ਵਾਲਿਆਂ ਨੂੰ ਵੀ ਤੁਸੀਂ ਡਿਸਕਾਊਂਟ ਕਰਨ ਦੇ ਲਈ ਤਿਆਰ ਹੋ, ਉਹਨਾਂ ਨੂੰ ਵੀ ਅਪਣਾਉਣ ਦੇ ਲਈ ਤਿਆਰ ਹੋ, ਤਾਂ ਜਿਹੜੀ ਤੁਹਾਡੀ ਨੈਤਿਕਤਾ ਹੈ ਉਹ ਕਿੱਥੇ ਗਈ ਹੈ?
ਹੂੰ ਹੂੰ
ਜਿਹੜਾ ਦੇਸ਼ ਪ੍ਰੇਮ ਹੈ ਉਹ ਕਿੱਥੇ ਗਿਆ? ਦੇਸ਼ ਪ੍ਰੇਮ ਇਹ ਤਾਂ ਨਹੀਂ ਹੁੰਦਾ ਵੀ ਇੱਕ ਧਰਮ ਵਿਸ਼ੇਸ਼ ਦਾ ਪ੍ਰੇਮ ਜਾਂ ਇੱਕ ਧਰਮ ਵਿਸ਼ੇਸ਼ ਨੂੰ ਲੈ ਕੇ ਚੱਲਣਾ।
ਜੀ। ਹੂੰ
ਜਿਹੜੇ ਬੰਬ ਬਲਾਸਟ ਜਦ ਹੁੰਦੇ ਨੇ ਭੰਮ ਸਾਹਿਬ, ਉਹ ਕਦੇ ਕਿਸੇ ਦਾ ਧਰਮ ਪੁੱਛ ਕੇ ਮਾਰਦੇ ਨੇ ਬੰਦੇ ਨੂੰ?
ਬਿਲਕੁਲ।
ਕੀ ਸਮਝੌਤਾ ਐਕਸਪ੍ਰੈਸ ਦੇ ਵਿੱਚ ਸਿਰਫ ਇੱਕ ਧਰਮ ਵਿਸ਼ੇਸ਼ ਦੇ ਵਿਅਕਤੀ ਸੀ?
ਹੂੰ
ਤੇ ਜੇ ਧਰਮ ਵਿਸ਼ੇਸ਼ ਦੇ ਵੀ ਹੋਣ, ਕੀ ਉਹ ਭਾਰਤ ਦੇ ਨਾਗਰਿਕ ਨਹੀਂ?
ਬਿਲਕੁਲ।
ਜਿਹੜਾ ਸਾਡਾ ਰਿਪਬਲਿਕ ਹੈ, ਰਿਪਬਲਿਕ ਆਫ ਇੰਡੀਆ, ਉਹ ਕਿਸੇ ਧਾਰਮਿਕ ਆਇਡੈਂਟੀਟੀ ਦੇ ਉੱਤੇ ਨਹੀਂ ਖੜਾ, ਉਹ ਇੱਕ ਸਾਂਝੀ ਨਾਗਰਿਕਤਾ ਦੇ ਅਸੂਲ ਦੇ ਉੱਤੇ ਖੜਾ ਹੈ।
ਹੂੰ ਹੂੰ
ਅਸੀਂ ਸਾਰੇ ਜਿਹੜੇ ਭਾਰਤ ਦੇ ਨਾਗਰਿਕ ਹਾਂ, ਸਾਰਵਜਨਿਕ ਜੀਵਨ ਦੇ ਵਿੱਚ ਰੂਪ, ਰੰਗ, ਜਾਤ ਪਾਤ ਤੇ ਖਿੱਤੇ, ਭਾਸ਼ਾ, ਧਰਮ, ਮਜ਼ਹਬ ਸਭ ਤੋਂ ਉੱਪਰ ਉੱਠ ਕੇ ਇੱਕ ਭਾਰਤ ਦੇ ਸਾਂਝੇ ਨਾਗਰਿਕ ਹਾਂ, ਜਿਨ੍ਹਾਂ ਦੇ ਜਾਨ ਤੇ ਮਾਲ ਦੀ ਇੱਕੋ ਜਿੰਨੀ ਹਿਫਾਜ਼ਤ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਪੜ੍ਹ ਜੀ।
ਤੇ ਜਿਸ ਦੇ ਵਿੱਚ ਮੈਂ ਸਮਝਦਾ ਬਈ ਸਰਕਾਰ ਨੂੰ ਕੋਈ ਢਿੱਲ ਮੱਠ ਨਹੀਂ ਕਰਨੀ ਚਾਹੀਦੀ। ਹੁਣ ਇਹ ਜਿਹੜਾ ਮੈਜੀਕਲ ਰੈਮੇਡੀਜ਼ ਐਕਟ ਹੈ ਭੰਮ ਸਾਹਿਬ, ਇੱਕ ਇੰਨਾ ਜ਼ਰੂਰੀ ਇਹ ਕਾਨੂੰਨ ਹੈ ਇਹਨਾਂ ਬੂਬਨੇ ਸਾਧਾਂ ਦੇ ਉੱਤੇ ਨੱਥ ਪਾਉਣ ਦੇ ਲਈ, ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਜਾਦੂ ਟੋਣੇ ਟਾਮਣ ਵਰਗੀਆਂ ਜਿਹੜੀਆਂ ਬੇਹੁਦਾ ਗੱਲਾਂ ਕਰਕੇ ਖਿਲਵਾੜ ਕਰਦੇ ਆ। ਆ ਬਾਬਾ ਰਾਮਦੇਵ ਜਿਹੜਾ ਹੁਣ ਕੜਿੱਕੀ ਦੇ ਵਿੱਚ ਆਇਆ, ਇਹ ਵੀ ਇਸੇ ਕਾਨੂੰਨ ਦੇ ਅਧੀਨ ਹੀ ਆਇਆ।
ਜੀ।
ਕਿਉਂਕਿ ਇਹ ਦਾਅਵੇ ਕਰ ਰਿਹਾ ਸੀ ਕਿ ਮੈਂ ਏਡਸ ਦਾ ਇਲਾਜ ਕਰ ਦੂੰ, ਜਿਹੜਾ ਕਿ ਸਾਇੰਟੀਫਿਕਲੀ ਜਿਹੜਾ ਸੱਚ ਨਹੀਂ ਜਿਹੜੀ ਗੱਲ। ਮੈਂ ਜੀ ਫਲਾਨੇ ਦਾ ਇਲਾਜ ਕਰ ਦਿੰਦਾ, ਮੈਂ ਕੈਂਸਰ ਦਾ ਇਲਾਜ ਕਰ ਦਿੰਦਾ। ਜਿਹੜੀ ਇੰਨੇ ਬਿਲੀਅਨਸ ਆਫ ਡਾਲਰ ਜਿਹਦੀ ਰਿਸਰਚ ਉੱਤੇ ਲੱਗ ਚੁੱਕੇ ਨੇ, ਤੇ ਇੱਕ ਜਿਹੜਾ ਹੈ ਉਹ ਬੂਬਨਾ ਆ ਕੇ ਕਹਿੰਦਾ ਵੀ ਇਲਾਜ ਤਾਂ ਮੇਰੇ ਕੋਲ ਹੈ। ਉਸ ਬੂਬਨੇ ਨੂੰ, ਸਾਧ ਨੂੰ ਵੀ ਜਿਹੜਾ ਹੈ ਉਹ ਕਾਬੂ ਭੰਮ ਸਾਹਿਬ ਇਸੇ ਕਾਨੂੰਨ ਨੇ ਕੀਤਾ, ਕਿਉਂਕਿ ਕਾਨੂੰਨ ਦਾ ਜਿਹੜਾ ਉਹ ਮਕਸਦ ਹੁੰਦਾ ਹੈ ਉਹ ਇਹ ਨਹੀਂ ਹੁੰਦਾ ਵੀ ਕਿਸੇ ਜਿਹੜਾ ਧਰਮ ਵਿਸ਼ੇਸ਼ ਨੂੰ ਖੁਸ਼ ਕਰਨਾ। ਕਾਨੂੰਨ ਦਾ ਮਕਸਦ ਹੁੰਦਾ ਹੈ ਕਾਨੂੰਨ ਦੇ ਰਾਜ ਦੀ ਸਥਾਪਤੀ ਕਰਨਾ, ਲੋਕਾਂ ਦੇ ਜਾਨ ਤੇ ਮਾਲ ਦੀ ਹਿਫਾਜ਼ਤ ਕਰਨਾ ਸਟੇਟ ਦਾ ਫਰਜ਼ ਹੁੰਦਾ। ਸੋ ਸਟੇਟ ਨੂੰ ਉਹ ਫਰਜ਼ ਨਿਭਾਉਣਾ ਚਾਹੀਦਾ, ਚਾਹੇ ਸਾਹਮਣੇ ਕੋਈ ਵੀ ਹੋਵੇ।
ਬਿਲਕੁਲ।
Let the justice be done even if the heavens may fall.
ਜੀ।
ਚਾਹੇ ਅਸਮਾਨ ਵੀ ਗਿਰ ਜਾਵੇ ਤਾਂ ਵੀ ਇਨਸਾਫ ਹੋਣਾ ਚਾਹੀਦਾ। ਸੋ ਬਾਬਾ ਰਾਮਦੇਵ ਦੇ ਕੇਸ ਦੇ ਵਿੱਚ ਵੀ ਭੰਮ ਸਾਹਿਬ ਮਾਣਯੋਗ ਸੁਪਰੀਮ ਕੋਰਟ ਨੇ ਇਨਸਾਫ ਕੀਤਾ ਹੈ, ਜਿੱਥੇ ਇਹਦੀਆਂ ਝੂਠੀਆਂ ਫਰਾਡ ਦਵਾਈਆਂ ਨੂੰ ਰੋਕਣ ਦੇ ਵਾਸਤੇ ਜਿਹੜੀ ਉੱਤਰਾਖੰਡ ਸਰਕਾਰ ਹੱਥ ਖਿੱਚ ਰਹੀ ਸੀ, ਉੱਥੇ ਸੁਪਰੀਮ ਕੋਰਟ ਨੇ ਉਹਨਾਂ ਅਫਸਰਾਂ ਦੀ ਛੁੱਟੀ ਕੀਤੀ ਹੈ ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਪੂਰੀ ਕੀਤੀ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਸੀ।
ਜੀ ਬਿਲਕੁਲ।
ਇਸੇ ਤਰ੍ਹਾਂ ਡਾਕਟਰ ਨਰਿੰਦਰ ਡਬੋਲਕਰ ਜਿਹੜੇ ਹੈ ਉਹ ਵਹਿਮਾਂ ਭਰਮਾਂ ਦੇ ਖਿਲਾਫ ਆਵਾਜ਼ ਚੱਕ ਕੇ, ਇਹਨਾਂ ਪਖੰਡੀਆਂ ਦੇ ਖਿਲਾਫ ਆਵਾਜ਼ ਚੱਕ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, ਜਿਹਦਾ ਭੰਮ ਸਾਹਿਬ ਖਾਮਿਆਜ਼ਾ ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਧੋ ਕੇ ਭੁਗਤਣਾ ਪਿਆ। ਪਰ ਇਹ ਜਿਹੇ ਲੋਕ ਹੈ ਜਿਹੜੇ ਇਹ ਮਸ਼ਾਲਾਂ ਦੇ ਵਾਂਗ ਹੁੰਦੇ ਨੇ, ਇਹ ਜਿਹੜੀ ਮਸ਼ਾਲ ਹੈ ਅੱਗੇ ਤੋਂ ਅੱਗੇ ਤੁਰਦੀ ਰਹਿੰਦੀ ਹੈ। ਪਰ ਅੱਜ ਉਹਨਾਂ ਦੇ ਕਤਲ ਦੇ ਕੇਸ ਦੇ ਵਿੱਚ ਇੱਕ ਮੈਂ ਸਮਝਦਾ ਵੀ ਪੂਰਾ ਨਹੀਂ ਤਾਂ ਅਧੂਰਾ ਇਨਸਾਫ ਜ਼ਰੂਰ ਹੋਇਆ।
ਹੋਇਆ। ਜੀ ਬਿਲਕੁਲ।